ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ ਜਿਹਦਾ ਨਾਮ ਹੈ ਆਪਣੇ ਨਾਮ ਤੋਂ ਰੱਖਿਆ ਹੈ। ਤੇ ਕਰਤਾ ਜੀ ਆਪਾਂ ਅੱਜ ਦਾ ਵਲੋਗ ਸਟਾਰਟ। ਅੱਜ ਦਾ ਵਲੋਗ ਵੈਸੇ ਬਹੁਤ ਲੇਟ ਸਟਾਰਟ ਕੀਤਾ ਆਪਾਂ, ਕਿਉਂਕਿ ਸਵੇਰ ਦਾ ਮੀਂਹ ਪਈ ਜਾਂਦਾ, ਮੌਸਮ ਖਰਾਬ ਸੀ ਤੇ ਘਰ ਹੀ ਬੈਠੇ ਸੀਗੇ। ਤੇ ਹੁਣ ਟਾਈਮ ਹੋ ਗਿਆ ਆਪਣੀ ਡਿਊਟੀ ਦਾ ਤੇ ਜਾ ਰਿਹਾ ਜਿਮ 'ਚ। ਤੇ ਅੱਜ ਦਾ ਵਲੋਗ ਲਾ ਲਓ, ਅੱਜ ਦੀ ਵੀਡੀਓ ਲਾ ਲਓ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਆਪਾਂ ਇੱਕ ਬਾਈਸੈਪ ਤੇ ਟ੍ਰਾਈਸੈਪ ਦਾ ਵਰਕਆਊਟ ਆਪਾਂ ਇੱਕ ਕੰਪਲੀਟ ਕਰਾਂਗੇ ਕਿ ਪ੍ਰੋਪਰ ਵਰਕਆਊਟ ਜਿੱਦਾਂ ਬਾਈ ਟਰਾਈ ਦਾ ਜੋ ਆਪਾਂ ਰੈਪ ਰੈਪੀਟੇਸ਼ਨ ਰੱਖਦੇ ਆ, ਜਿੰਨੇ ਰੱਖਦੇ ਆ, ਉਹ ਤੁਹਾਡੇ ਨਾਲ ਸਾਰਾ ਕੁਝ ਸ਼ੇਅਰ ਕਰਾਂਗੇ। ਤੇ ਜਿਹਨੇ ਫੋਲੋ ਕਰਨਾ ਫੋਲੋ ਕਰ ਸਕਦਾ। ਤੇ ਸ਼ਾਇਦ ਅੱਜ ਦੀ ਵੀਡੀਓ ਤੁਹਾਨੂੰ ਸਾਰਿਆਂ ਨੂੰ ਪਸੰਦ ਨਾ ਆਏ ਕਿਉਂਕਿ ਵਰਕਆਊਟ ਦੀ ਏ, ਤੇ ਕਿਉਂਕਿ ਸਾਰੇ ਤਾਂ ਹੁਣ ਵਰਕਆਊਟ ਪਸੰਦ ਕਰਦੇ ਨਹੀਂ ਹਨਾ, ਤੇ ਵਰਕਆਊਟ ਤਾਂ ਉਹੀ ਪਸੰਦ ਕਰਨਗੇ ਜਿਹੜੇ ਜਿਹਨਾਂ ਨੇ ਜਿਮ ਜੁਆਇਨ ਕੀਤੀ ਜਾਂ ਐਥਲੀਟ ਨੇ। ਬਾਕੀ ਭਾਈ ਵੀਰ ਸ਼ਾਇਦ ਉਹਨਾਂ ਨੂੰ ਸਮਝ ਨਾ ਲੱਗੇ ਕਈ ਚੀਜ਼ਾਂ ਦੀ। ਤੇ ਵੇਖ ਸਕਦੇ ਹੋ ਤੁਸੀਂ, ਹੱਲਾਸ਼ੇਰੀ ਦੇ ਸਕਦੇ ਹੋ। ਬਾਕੀ ਚਲੋ ਦਿਖਾਉਂਦੇ ਹਾਂ ਤੁਹਾਨੂੰ ਅੱਜ ਪ੍ਰੋਪਰ ਵਰਕਆਊਟ ਬਾਈਸੈਪ ਤੇ ਟ੍ਰਾਈਸੈਪ ਦਾ। ਮਿਲਦੇ ਹਾਂ ਆਪਾਂ ਅੱਗੇ ਹੁਣ ਜਿਮ 'ਚ, ਠੀਕ ਹੈ ਜੀ। ਹਾਂਜੀ, ਆਪਾਂ ਕਰਦੇ ਹਾਂ ਵਰਕਆਊਟ ਸਟਾਰਟ। ਜਿਵੇਂ ਤੁਹਾਨੂੰ ਕਿਹਾ ਸੀ ਵੀ ਅੱਜ ਆਪਾਂ ਸਿਰਫ ਬਾਈਸੈਪ ਤੇ ਟ੍ਰਾਈਸੈਪ ਦਾ ਵਰਕਆਊਟ ਵਿਖਾਵਾਂਗੇ ਤੁਹਾਨੂੰ। ਤੇ ਆਜੋ ਕਰਦੇ ਹਾਂ ਸਟਾਰਟ ਬਾਈਸੈਪ ਤੋਂ, ਤੇ ਚਲੋ ਮਿਲਦੇ ਹਾਂ। ਲਾਉਣ ਲੱਗੇ ਆਪਾਂ ਬਾਰਬਲ ਕਰਨ ਦਾ ਸਿੰਪਲ ਸੈੱਟ ਹੈ ਬਾਈਸੈਪ ਦਾ ਪਹਿਲਾ ਸੈੱਟ ਬਾਰਬਲ ਕਰਨਾ। ਪੋਜੀਸ਼ਨ ਦੇਖ ਲਓ। ਰੈਪੀਟੀਸ਼ਨ ਆਪਣੀਆਂ ਦਸ ਤੋਂ ਬਾਰਾਂ ਹੋਣਗੀਆਂ, weight ਆਪਣੇ ਹਿਸਾਬ ਦਾ ਲੈ ਲਿਓ। ਚੱਲ ਵੀ ਗੁਰੀ, ਇੱਥੇ ਕਰ ਆਪਣਾ ਸਰਬੀ ਲਾ ਕੇ ਦਿਖਾ। ਆ ਸੈੱਟ ਲਾਈ। ਪਹਿਲਾ ਸੈੱਟ ਬਾਈ ਟਰਾਈ ਆਪਾਂ ਇਕੱਠੇ ਰੱਖਾਂਗੇ, ਕੋਈ ਛੋਟਾ ਮਸਲਾ ਹੈ। ਇੱਕ ਸੈੱਟ ਬਾਈ ਦਾ, ਇੱਕ ਟਰਾਈ ਦਾ। ਤਿੰਨ ਸੈੱਟ ਰੱਖਾਂਗੇ ਬਾਈਸੈਪ ਦੇ ਤੇ ਚਾਰ ਰੱਖਾਂਗੇ ਟ੍ਰਾਈਸੈਪ ਦੇ। ਬਸ ਇੰਨੇ ਵਿੱਚ ਆਪਣੀ ਵਰਕਆਊਟ ਕੰਪਲੀਟ ਹੈ। ਆਏ ਹਾਏ, ਪੋਜ਼ ਮਾਰ ਮਾੜਾ ਜਿਹਾ। ਕੀ ਬਾਤ ਹੈ, ਘੈਂਟ। ਲਓ ਬਈ, ਸਾਢੇ ਚਾਰ ਲੱਖ ਫੋਲੋਵਰ। ਬਾਹਾਂ ਖੁੱਲਣ ਦਿਆ ਕਰ ਥੱਲੇ, ਗੁਰੀ ਸੁਣੀ ਆ। ਖੋਲ ਖੋਲ, ਸਿੱਧਾ ਹੁੰਦਾ ਕਰ ਬਾਈ ਸਾਹਿਬ, ਖੁੱਲਣ ਦੇ, ਖੁੱਲਣ ਦੇ, ਖੁੱਲਣ ਦੇ। ਹਾਂ, ਦੂਜਾ ਸੈੱਟ ਹੈ ਟ੍ਰਾਈਸੈਪ ਆਪਣਾ ਪੁਲੀ ਪੁਸ਼ ਡਾਊਨ। ਜਿਵੇਂ ਤੁਹਾਨੂੰ ਦੱਸਿਆ ਸੀ ਕਿ ਆਪਾਂ ਬਾਈ ਟਰਾਈ ਇਕੱਠਾ ਲਾਵਾਂਗੇ, ਇੱਕ ਸੈੱਟ Biceps ਦਾ, ਇੱਕ ਸੈੱਟ Triceps ਦਾ। Biceps ਦੀ ਆਪਣੀ ਬਾਰਬਲ ਕਰਲ ਹੋ ਗਈ, ਦੂਜਾ ਸੈੱਟ ਆਪਣਾ Triceps ਦਾ ਹੋਵੇਗਾ। ਤਿੰਨ ਸੈੱਟ ਲਾਉਣੇ ਨੇ, ਰੈਪੀਟੇਸ਼ਨ ਦਸ ਤੋਂ ਬਾਰਾਂ, weight heavy. ਠੀਕ ਹੈ ਜੀ, ਕੰਟੀਨਿਊ ਰੱਖਣਾ। ਰੈਸਟ ਸਿਰਫ ਓਨੀ ਕੁ ਹੋਣੀ ਚਾਹੀਦੀ ਹੈ ਕਿ ਜਿੰਨਾ ਤੁਹਾਡਾ ਪੰਪ ਨਾ ਜਾਏ। ਆਪਾਂ ਕਈ ਵਾਰ ਨਾ Biceps ਤੇ Triceps ਸੈੱਟ ਬਹੁਤ ਜ਼ਿਆਦਾ ਲਾ ਦਿੰਦੇ ਆ। ਸਿਰਫ ਤਿੰਨ ਤਿੰਨ ਸੈੱਟ ਰੱਖਿਆ ਕਰੋ, ਬਹੁਤ ਛੋਟਾ ਮਸਲਾ ਹੈ। ਜ਼ਿਆਦਾ ਵਰਕਆਊਟ ਲਾਉਣ ਕਰਕੇ ਇਸੇ ਕਰਕੇ ਸਾਈਜ਼ ਨਹੀਂ ਬਣਦਾ ਹੈ।
ਬਾਈ, ਉਹ ਪਲੇਟ ਫੜ ਕੇ ਵੀ ਲਾ ਸਕਦੇ?
ਹਾਂ, ਕੋਲਰ ਹੈ, ਉਹ ਕੋਲਰ ਲੱਗੂਗਾ, ਉਹ ਪਲੇਟ ਵਾਲਾ।
ਉਹ ਡੰਬਲ ਵਾਲਾ ਹੋਰ।
ਹਾਂ, ਚਲੋ ਬਾਈ ਗੁਰੀ। ਲਓ ਜੀ, ਫਿਰ ਰਿਪੀਟ ਕਰਨ ਲੱਗਿਆ, ਸੈੱਟ ਸਿਰਫ ਤਿੰਨ ਤਿੰਨ ਲੱਗਣਗੇ। ਤਿੰਨ ਟਰਾਈ ਆਪਣਾ Biceps ਦੇ ਤੇ Triceps ਦੇ ਚਾਰ ਲਾ ਸਕਦੇ ਹੋ, ਕੋਈ ਵੱਡਾ ਮਸਲਾ ਇਹ। ਇਸ ਤੋਂ ਜ਼ਿਆਦਾ ਰੈਪੀਟੇਸ਼ਨ ਜਾਂ ਸੈੱਟ ਲਾਉਣ ਦਾ ਕੋਈ ਫਾਇਦਾ ਨਹੀਂ, ਮਸਲ ਦੀ ਗਰੋਥ ਨਹੀਂ ਹੁੰਦੀ। ਸਹੀ ਬਾਤ ਹੈ ਸਰ ਵੀ?
ਜਿਆਦੇ ਲਾਉਣ ਨਾਲ ਹੋ ਜਾਂਦਾ ਮਸਲਾ।
ਥੱਕ ਜਾਂਦਾ, ਰਿਕਵਰੀ ਨਹੀਂ ਹੁੰਦੀ।
ਰਿਕਵਰੀ।
ਚਲੋ ਜੀ, ਅਗਲੇ ਸੈੱਟ 'ਤੇ ਮਿਲਦੇ ਹਾਂ। ਆਪਣਾ ਤੀਜਾ ਸੈੱਟ ਹੈ ਕੇਬਲ ਕ੍ਰੋਸ ਦੇ ਉੱਤੇ Biceps ਦਾ। ਪਹਿਲਾ ਬਾਰਬਲ ਕਰਨਾ, ਦੂਜਾ ਰੋਪ Triceps, ਤੀਜਾ ਆਪਣਾ ਕੇਬਲ ਕ੍ਰੋਸ ਤੇ Biceps ਦਾ। ਇਹਦੇ ਵੀ ਤਿੰਨ ਸੈੱਟ ਆ, ਹੈਵੀ weight, Repetition ਦਸ ਤੋਂ ਬਾਰਾਂ। ਪੂਰਾ Biceps ਬੰਦ ਹੋਗਾ, ਪੂਰਾ ਖੁੱਲੇਗਾ। ਸਪੋਰਟ ਨਹੀਂ ਲਾਉਣੀ ਬਾਹਾਂ ਨੂੰ। ਹਾਂ, ਬਸ ਪੂਰਾ ਖੋਲ ਕੇ ਪੂਰਾ ਬੰਦ ਕਰਨਾ ਹੈ।
ਪਕੜਾ ਗਿਆ। ਜਮਾ ਸਿੱਧੀ ਨਹੀਂ ਕਰਨੀ, ਜਮਾ ਸਿੱਧੀ ਨਹੀਂ ਕਰਨੀ ਸਰ ਵੀ। ਹਾਂ, ਤੂੰ ਤਾਂ ਵਲ ਵੀ ਕੱਢ ਦੇਣਾ ਉਹਦੇ, ਫਿਰ ਤਾਂ ਲੋਡ ਹੀ ਖਤਮ ਹੋ ਜਾਏਗਾ ਮਸਲ ਤੇ। ਹੁਣ ਤੁਹਾਨੂੰ ਗੁਰੀ ਲਾਇਆ ਹੋਏਗਾ ਸਹੀ ਤਰੀਕੇ ਨਾਲ ਹੈ ਗੁਰੀ, ਸਹੀ ਤਰੀਕੇ ਨਾਲ, ਕਿਉਂਕਿ ਮੁੰਡੇ ਦਾ ਕੱਲ ਨੂੰ ਜਨਮ ਦਿਨ ਹੈ ਬਈ। ਜਦੋਂ ਇਹ ਵਲੋਗ ਆਉਣਾ, ਜਿੱਦਣ ਵਲੋਗ ਆਉਣਾ ਉਦੋਂ ਇਹਦਾ ਜਨਮ ਦਿਨ ਹੋਏਗਾ।
ਉਹ ਟਲਦਾ ਫਿਰਦਾ ਗਾ ਅੱਜ ਦਾ, ਅੱਜ ਦਾ ਟਲਦਾ ਫਿਰਦਾ ਉਹ।
ਹਾਂ, ਬਚਦਾ ਪਿਆ। ਦੇਖੋ, ਐਦਾਂ ਹੱਥ ਦੀ ਗ੍ਰਿਪ ਰੱਖਣੀ ਹੈ, ਹੱਥ ਖੋਲ ਕੇ। ਇਹ ਵੱਡੇ ਵੱਡੇ ਬੋਏ ਦੱਸ ਰਿਹਾ।
ਚੱਲ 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 ਚੱਲ, ਚਲੋ ਜੀ।
ਲਓ ਜੀ, ਨੈਕਸਟ Exercise ਆਪਣੀ ਰੋਪ ਦੀ ਆ, ਓਵਰਹੈਡ ਰੋਪ ਮਸ਼ੀਨ ਤੇ ਲੌਂਗ ਹੈਡ ਲਈ। ਰੈਪੀਟੀਸ਼ਨ ਉਹੀ ਤੁਹਾਡੀਆਂ ਦਸ ਤੋਂ ਬਾਰਾਂ, weight selected. ਮਤਲਬ ਤੁਹਾਡਾ ਹੈਵੀ ਹੋਣਾ ਚਾਹੀਦਾ, ਤੁਹਾਡਾ ਹੈਵੀ ਕਿੰਨਾ ਹੈ ਉਸ ਅਕੋਰਡਿੰਗ। ਚੱਲ ਗੁਰੀ, ਹੱਥ ਜੋੜਨਾ ਖੋਲ ਕੇ, ਚੱਲ। ਓਵਰਹੈਡ ਟ੍ਰਾਈਸੈਪ ਦੀ ਲੌਂਗ ਹੈਡ ਦੀ Exercise ਜ਼ਰੂਰ ਲਾਇਆ ਕਰੋ ਆਪਣਾ, ਇਹਦੇ ਨਾਲ ਹੀ ਸਾਈਜ਼ ਗੇਨ। Biceps ਦਾ ਸਾਈਜ਼ ਇਹਦੇ ਨਾਲ ਵੱਡਾ ਲੱਗਦਾ। ਇੱਕ Biceps ਦੇ ਪੀਕ ਦਾ ਸੈੱਟ, ਇੱਕ ਟ੍ਰਾਈਸੈਪ ਦੇ ਲੌਂਗ ਹੈਡ ਦਾ ਸੈੱਟ। ਤਿੰਨੇ ਅਵੋਇਡ ਨਹੀਂ ਕਰਨੇ, ਮਿੱਥ ਕੇ ਲਾਇਆ ਕਰੋ। ਵੀ ਲੈ ਕੇ ਆਏ ਨਵੇਂ।
ਉਹਦਾ ਬਣੂਗਾ ਇਹਦਾ ਸਾਰਾ ਠੀਕ। ਕਿਹੜਾ?
ਅੱਛਾ।
ਲਓ ਜੀ, ਅਗਲਾ ਸੈੱਟ ਹੈ ਆਪਣਾ ਕੇਬਲ ਕ੍ਰੋਸ ਦੇ ਉੱਤੇ ਹੈਮਰ ਹੈਮਰ ਕਰਲ। ਇਹ ਹੈਮਰ ਕਰਲ ਡੰਬਲ ਨਾਲ ਵੀ ਲਾ ਸਕਦੇ ਆ, ਰੋਡ ਨਾਲ ਵੀ ਤੇ ਕੇਬਲ ਕ੍ਰੋਸ ਨਾਲ ਵੀ, ਕੇਬਲ ਕ੍ਰੋਸ ਤੇ ਰੋਪ ਨਾਲ ਵੀ ਲਾ ਸਕਦੇ ਆ। Biceps ਦੇ ਵਿੱਚ ਤੀਜੀ Exercise ਆ, ਹੈਮਰ ਜ਼ਰੂਰ ਰੱਖਣੀ ਹੈ। ਇਹਦੇ ਨਾਲ Biceps ਦਾ ਬਾਹਰਲਾ ਮਤਲਬ ਸਾਈਡ ਬਹੁਤ ਵਧੀਆ ਗੇਨ ਹੁੰਦਾ ਹੈ। ਹੈਮਰ ਮਿਸ ਨਹੀਂ ਕਰਨੀ।
ਚਲੋ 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 ਚਲੋ, ਗੁੱਡ। ਮੈਂ ਗਲਤ ਵੀਡੀਓ ਗਲਤ ਵੀਡੀਓ ਬਣੂਦਾ।
ਵੀਡੀਓ ਵੀ ਤਾਂ ਤੈਂ ਬਣਾਈ ਹੈ ਨਾ, ਹੁਣ ਤੇਰੀ ਧੱਕ ਮੈਂ ਪਾਉਣੀ ਹੈ ਸਿੱਧੀ।
ਅੱਜ ਗਲਤ ਸੀ।
ਆ ਜਾ ਓਏ, ਆ ਜਾ, ਆ ਜਾ।
ਵੀਡੀਓ ਵੀ ਤਾਂ ਬਣਾਈ ਹੈ ਨਾ, ਹੁਣ ਤੇਰੀ ਧੱਕ ਮੈਂ ਪਾਉਣੀ ਹੈ ਸਿੱਧੀ, ਕਾਰਵਾਈ ਪਾ ਕੇ ਦਿਖਾਣੀ ਹੈ ਤੈਨੂੰ ਸਿੱਧੀ।
ਆ ਜਾ। ਐ ਕਹਿੰਦਾ ਸੌ ਰੁਪਏ ਹੋਰ ਪਾ ਦੇ। ਕੀ ਕਰੂ ਬੰਦਾ ਯਾਰ? ਆ ਜਾ।
ਟੀ ਬਸ ਕਦ ਕਰਦੀ ਖਤਮ।
ਓਕੇ।
ਚੱਲ ਕਰ ਦੇ ਐਂਡ। ਓ ਕੈਪਚਰ।
ਆ ਓਕੇ। ਲਾਸਟ ਥੋੜੀ ਮਸਤੀ ਆ ਗਈ। ਹਾਂ,
ਹਾਂ, ਚਲੋ ਠੀਕ ਹੈ ਜੀ, ਅੱਜ ਦਾ ਵਲੋਗ ਇੰਨਾ ਹੀ ਸੀਗਾ ਤੇ ਨਾ ਸਾਡੇ ਕਪੈਸਿਟੀ ਸੀ ਵਰਕਆਊਟ ਲਾਉਣ ਦੀ, ਨਾ ਗੱਲਾਂ ਬਾਤਾਂ ਮਾਰਨ ਦੀ, ਪਰ ਫਿਰ ਵੀ ਅਸੀਂ ਅੱਜ ਸਾਰੇ ਬੰਦੇ ਲੋ ਹੋਏ ਪਏ ਨੇ ਤੇ ਬਸ ਵਰਕ ਇੰਨਾ ਕੁ ਵਰਕਆਊਟ ਲੱਗਿਆ ਕੱਢਤਾ।
ਖਤਮ ਅੱਜ ਦਾ ਵਲੌਗ। એનર્ਜੀ ਲੈਵਲ ਲੋ ਸੀ ਜੀ।
ਬੰਦੇ ਦੇਖੋ ਕਿਵੇਂ ਬੈਠੇ ਹੋਏ ਨੇ ਸਾਰੇ, ਅੱਜ ਸਾਰਿਆਂ ਦੇ ਮੱਚ ਮਰੇ ਪਏ ਨੇ
ਸਾਰੇ ਦਾ ਹੋ ਰਿਹਾ। ਲੁਧਿਆਣੇ ਨੇ ਮੱਚ ਮਾਰ। ਕੱਲ ਮਿਲਦੇ ਆ ਬਰਥਡੇ।
ਜਿੱਦਾਂ ਦੇ ਲੁਧਿਆਣੇ ਤੋਂ ਆਏ ਆ।
ਬਾਈ ਦਾ
ਕੱਲ
ਹਾਂ, ਕੱਲ ਨੂੰ ਸੱਚ
ਵੱਡੇ,
ਮਿਲਦੇ ਆ ਬਾਈ ਕਾ ਬਰਥਡੇ
ਬਰਥਡੇ ਹੈ ਇੱਕ, ਬਰਥਡੇ ਦੀ ਕੱਲ ਨੂੰ ਵੀਡੀਓ ਆਏਗੀ ਬੜੀ ਵਧੀਆ, ਮਤਲਬ ਕਿ
ਭਾਈ ਕਾ ਵੱਡੇ ਵੱਧ ਤੋਂ ਵੱਧ ਬਲੈਕ ਹੈਮਰ 'ਚ ਪਹੁੰਚੋ ਜੀ ਕੱਲ ਨੂੰ ਛੇ ਵਜੇ, ਭਾਈ ਦਾ ਬਰਥਡੇ
ਟੌਪ ਦੀ।
ਕੱਲ ਨੂੰ ਵੀਡੀਓ ਆਏਗੀ, ਪਰਸੋਂ ਤੁਹਾਡੇ ਤੱਕ ਪਹੁੰਚੇਗੀ, ਹਨਾ?
ਮਨਾਇਆ ਜਾਏਗਾ।
ਤੇ ਹੁਣ ਇਹ ਮੁੱਕਰ ਨਹੀਂ ਸਕਦਾ,
ਕੱਲ ਨੂੰ ਛੇ ਵਜੇ ਸਾਰਿਆਂ ਨੇ
ਹੁਣ ਮੁੱਕਰ ਨਹੀਂ ਸਕਦਾ।
ਕੱਲ ਨੂੰ ਨਿਕਲ ਜਾਊਂਗਾ ਸੁਬਹ ਹੀ।
ਕੱਲ ਨੂੰ ਕੱਲ ਨੂੰ ਛੇ ਵਜੇ ਸਾਰਿਆਂ ਨੇ ਪਹੁੰਚਣਾ ਜੀ ਬਲੈਕ ਹੈਮਰ ਜਿਮ 'ਚ, ਬਾਈ ਦਾ ਬਰਥਡੇ ਮਨਾਇਆ ਜਾਊ, ਫੁੱਲ ਵੱਡੀ ਪਾਰਟੀ ਚੱਲੇਗੀ।
ਤੇ ਚਲੋ ਠੀਕ ਹੈ ਜੀ, ਕੱਲ ਨੂੰ ਮਿਲਦੇ ਆ।
ਓਕੇ,
ਕੱਲ ਨੂੰ ਮਿਲਦੇ ਆ ਇਸ ਵਲੋਗ ਦੇ ਨਾਲ, ਪਰਸੋਂ ਮਿਲਦੇ ਆ ਕੱਲ ਵਾਲੇ ਵਲੋਗ ਦੇ ਨਾਲ।
ਕਰ ਲਵੇ।
ਚਲੋ ਜੀ, okay, bye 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 bye.
Photo ਲੈ।
Yeah.